ਸਾਧ ਸੰਗਤ ਜੀ, ਗਰੀਬ ਨਿਵਾਜ ਸੰਗਤ ਦੇ ਵਿੱਚ ਵਿਚਰਨ ਦੀ ਮਰਿਆਦਾ ਦੱਸ ਰਹੇ ਨੇ। ਫਰਮਾ ਰਹੇ ਹਨ, ਸੰਗਤ ਵਿੱਚ ਮਲੀਨ ਹਵਾ ਨਹੀਂ ਛੱਡਣੀ। ਜਿਹਨੂੰ ਮਲੀਨ ਹਵਾ ਆਵੇ, ਉਹ ਬਾਹਰ ਜਾ ਕੇ ਤਿਆਗੇ। ਕਿਸੇ ਖੁੱਲ੍ਹੇ ਥਾਂ ਜਾਂ ਗੁਸਲਖਾਨੇ ਵਿੱਚ ਜਾ ਕੇ ਪਰਦੇ ਵਿੱਚ ਤਿਆਗੇ। ਸੰਗਤ ਵਿੱਚ ਚਾਹੀਏ ਫੁੱਲਾਂ ਦੀ ਵਾਸ਼ਨਾ, ਅਤਰ, ਖੁਸ਼ਬੂ। ਜਿਹੜਾ ਗੁਰੂ ਦੀ ਸੰਗਤ ਨੂੰ ਗੁਰੂ ਰੂਪ ਨਹੀਂ ਜਾਣਦਾ, ਉਹਦਾ ਭਲਾ ਕਿੱਥੋਂ ਹੋਵੇਗਾ? ਉੱਥੇ ਉਹਨਾਂ ਦਾ ਦੀਵਾਨ, ਜਿੱਥੇ ਉਹਨਾਂ ਦਾ ਦੀਵਾਨ ਹੋਵੇ, ਉੱਥੇ ਮਲੀਨ ਹਵਾ, ਕੀ ਫਲ ਮਿਲੇਗਾ ਦੱਸੋ? ਜਦੋਂ ਕਿਸੇ ਨੂੰ ਹਾਜਤ ਮਾਲੂਮ ਹੋਵੇ, ਸੰਗਤ ਚੋਂ ਉੱਠ ਕੇ ਤੇ ਤੁਰ ਜਾਏ, ਪਰਦੇ 'ਚ, ਗੁਸਲਖਾਨੇ 'ਚ ਜਾਂ ਬਾਹਰ ਜਾ ਕੇ ਤਿਆਗੇ, ਸੰਗਤ ਵਿੱਚ ਨਹੀਂ, ਇੱਥੇ ਨਹੀਂ। ਬੇਨਤੀ ਹੈ, ਇਹ ਪੱਕੀ ਕਰਕੇ ਹੋਕਾ ਦੇ ਦਿਓ ਕਿ ਸੰਗਤ ਵਿੱਚ ਮਾੜੀ ਪੌਣ ਨਾ ਤਿਆਗੇ, ਬਾਹਰ ਜਾ ਕੇ ਖੁੱਲ੍ਹੀ ਹਵਾ 'ਚ ਜਾਂ ਖੁੱਲ੍ਹੇ ਥਾਂ ਤਿਆਗ ਆਵੇ, ਫੇਰ ਆ ਕੇ ਬਹੇ। ਸੰਗਤ ਵਿੱਚ ਕਿੰਨਿਆਂ ਨੂੰ ਤਕਲੀਫ ਹੁੰਦੀ ਹੈ, ਉਹਨਾਂ ਨੂੰ ਚਾਹੀਏ ਧੂਫ ਦੇਣੀ, ਕਿਉਂਕਿ ਸਾਧ ਸੰਗਤ ਗੁਰੂ ਰੂਪ ਹੈ। ਉਹਨਾਂ ਨੂੰ ਚਾਹੀਏ ਧੂਫ ਦੇਣੀ ਤੇ ਉਹਨਾਂ ਨੂੰ ਮਾੜੀ ਵਾਸ਼ਨਾ ਦੇਣੀ ਹੈ ਆਪਣੇ ਕੋਲੋਂ, ਗੰਧ। ਇਹ ਕਿੱਧਰ ਦਾ ਨਿਆਂ ਹੈ? ਇਹ ਅਕਲ ਚਾਹੀਦੀ ਹੈ। ਮਾੜੀ ਵਾਸ਼ਨਾ ਜਿਹਨੂੰ ਵੀ ਫੁਰੇ, ਉਹ ਉੱਠ ਕੇ ਤੁਰ ਜਾਏ, ਫਿਰ ਤੁਰ ਕੇ ਲਾਂਭੇ ਸ਼ਾਂਭੇ ਤਿਆਗ ਕੇ ਸ਼ੁੱਧ ਹੋ ਕੇ ਫੇਰ ਆਵੇ। ਵਿਵੇਕੀ ਜਿਹੜੇ ਨੇ, ਉਹ ਤੇ ਇਸ਼ਨਾਨ ਕਰਦੇ ਨੇ ਮਗਰੋਂ। ਮਾੜੀ ਜਿਹੜੀ ਮਲੀਨ ਹਵਾ ਹੈ, ਉਹਨੂੰ ਤਿਆਗਣ ਪਿੱਛੋਂ ਇਸ਼ਨਾਨ ਕਰਦੇ ਨੇ। ਇਹ ਸਾਧ ਸੰਗਤ ਜੀ, ਜਿਹੜੇ 12ਵੀਂ ਪਾਤਸ਼ਾਹੀ ਦੇ ਸਿੱਖ ਹੋਏ ਨੇ, ਉਹ ਮਲੀਨ ਹਵਾ ਤਿਆਗਣ ਤੋਂ ਬਾਅਦ ਇਸ਼ਨਾਨ ਕਰਦੇ ਹੁੰਦੇ ਸਨ। ਕੱਪੜੇ ਧੋਂਦੇ ਨੇ ਤੇ ਸਾਡੇ ਕੋਲੋਂ ਇੰਨਾ ਵੀ ਨਹੀਂ ਹੁੰਦਾ, ਵਿੱਚ ਸੰਗਤ ਦੇ ਮਲੀਨ ਹਵਾ। ਪਸ਼ੂ, ਨਿਰੇ ਪਸ਼ੂ। ਵਿਵੇਕੀਆਂ ਦੀ ਵੱਡੀ ਰਹਿਤ ਹੈ। ਜੇ ਇਸ਼ਨਾਨ ਨਹੀਂ ਹੁੰਦਾ, ਇਸ਼ਨਾਨ ਤੇ ਨਹੀਂ, ਪੰਜ ਇਸ਼ਨਾਨਾਂ ਕਰਕੇ ਫੇਰ ਸੰਗਤ ਵਿੱਚ ਆਵੇ, ਸ਼ੁੱਧ ਹੋ ਕੇ। ਇਹ ਖੁੱਲ੍ਹਿਆਂ ਨੂੰ ਨਹੀਂ ਪਤਾ। ਸਾਧ ਸੰਗਤ ਜੀ, ਇਹ ਵੀ ਬਚਨ ਸੁਣਿਆ ਹੈ ਕਿ ਜੇ ਪੰਜ ਇਸ਼ਨਾਨਾਂ ਵੀ ਨਾ ਹੋਵੇ ਤੇ ਘੱਟੋ ਘੱਟ ਦੋ ਚੂਲੇ ਕਰਕੇ ਫੇਰ ਸੰਗਤ ਵਿੱਚ ਆਵੇ। ਜਦੋਂ ਇਹ ਮਾੜੀ ਜਿਹੜੀ ਮਲੀਨ ਹਵਾ ਹੈ, ਇਹਨੂੰ ਤਿਆਗਣ ਪਿੱਛੋਂ ਘੱਟੋ ਘੱਟ ਪੰਜ ਇਸ਼ਨਾਨਾਂ, ਨਹੀਂ ਤੇ ਦੋ ਚੂਲੇ ਕਰਕੇ ਹੀ ਸੰਗਤ ਵਿੱਚ ਵਾਪਸ ਆਵੇ, ਬਾਹਰ ਤਿਆਗਣ ਤੋਂ ਬਾਅਦ। ਜਿਹੜਾ ਬਹੁਤ ਖਾਂਦੇ ਨੇ, ਉਹਨਾਂ ਨੂੰ ਹੀ ਮਾੜੀ ਵਾਸਨਾ ਜ਼ਿਆਦਾ ਫੁਰਦੀ ਹੈ। ਜਿਹੜੇ ਸੰਗਤ ਵਿੱਚ ਮਲੀਨ ਹਵਾ ਛੱਡਦੇ ਨੇ, ਉਹ ਕਾਂ ਨੇ। ਜਿਹੜੇ ਗੁਰਮੁਖ ਨੇ, ਉਹ ਹੰਸ। ਉਹ ਨਹੀਂ ਸੰਗਤ 'ਚ ਮਾੜੀ ਵਾਸਨਾ ਛੱਡਦੇ। ਹੁਕਮ ਹੈ, ਜੇ ਕਿਸੇ ਨੂੰ ਮਾੜੀ ਵਾਸਨਾ ਫੁਰੇ, ਉੱਠ ਕੇ ਤੁਰ ਜਾਏ ਸੰਗਤ ਚੋਂ, ਬਾਹਰ ਜਾ ਕੇ ਖੁੱਲ੍ਹੇ ਥਾਂ, ਪਰਦੇ 'ਚ ਜਾਂ ਗੁਸਲਖਾਨੇ 'ਚ ਤਿਆਗ ਕੇ ਤੇ ਫੇਰ ਆਵੇ। ਸਤਿ ਸ਼੍ਰੀ ਅਕਾਲ, ਗੁਰਬਰ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ, ਫਤਿਹ, ਫਤਿਹ।